ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਾਂ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੇ ਕੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਜਿਹੜੇ ਪੰਜ ਸ਼ਲੋਕਾਂ ਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ। ਆਓ ਅੱਜ ਪੰਜ ਸ਼ਲੋਕਾਂ ਦੀ ਜਿਹੜੀ ਵਿਚਾਰ ਹੈ ਉਹ ਰਲ ਮਿਲ ਕੇ ਆਪਾਂ ਸੰਗਤਾਂ ਦੇ ਨਾਲ ਸਾਂਝੀ ਕਰਦੇ ਹਾਂ। ਅੱਜ ਛੇਵੇਂ ਸ਼ਲੋਕ ਤੋਂ ਸ਼ੁਰੂ ਕਰਦੇ ਹਾਂ ਤੇ ਦਸਵੇਂ ਸ਼ਲੋਕ ਤੱਕ ਆਪਾਂ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਨ ਦਾ ਯਤਨ ਕਰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਤਿਤ ਕਹਿੰਦੇ ਐ ਜਿਹੜਾ ਇਨਸਾਨ ਗੁਰੂ ਨਾਲੋਂ ਟੁੱਟ ਕੇ ਮਾੜਿਆਂ ਧੰਦਿਆਂ 'ਚ ਪੈ ਜੇ, ਉਹ ਬੰਦਾ ਪਤਿਤ ਹੋ ਜਾਂਦਾ ਹੈ। ਜਿਹੜਾ ਆਪਣੇ ਅੰਦਰ ਵਿਕਾਰ ਲੈ ਕੇ ਘੁੰਮ ਰਿਹਾ ਨਾ, ਚਾਹੇ ਗੁਰੂ ਸਾਹਿਬ ਕਹਿੰਦੇ ਟਾਈ ਲਾਈ ਫਿਰਦਾ, ਚਾਹੇ ਪੈਂਟ ਕੋਟ ਪਾਈ ਫਿਰਦਾ, ਪਰ ਕਹਿੰਦੇ ਜੇ ਆਪਣੇ ਅੰਦਰ ਵਿਕਾਰ ਲਈ ਫਿਰਦਾ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਪਤਿਤ ਹੈ।
ਜੇ ਵਿਕਾਰੀ ਬੰਦਾ ਗੁਰੂ ਦੀ ਸ਼ਰਨ ਚ ਆ ਜੇ ਤੇ ਗੁਰੂ ਦੀ ਸ਼ਰਨ ਚ ਆ ਕੇ ਕਹੇ ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ, ਗੁਰੂ ਇਸ ਤਰ੍ਹਾਂ ਦਾ ਪਤਤ ਬੰਦਿਆਂ ਨੂੰ ਵੀ ਆਪਣੇ ਬਣਾ ਲੈਂਦਾ, ਗਲ ਨਾਲ ਲਾ ਲੈਂਦਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਪਤਤ ਉਧਾਰਨ, ਜਿਹੜਾ ਪਤਤਾਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ। ਭੈ ਹਰਨ, ਭੈ ਹਰਨ ਦਾ ਭਾਵ ਹੁੰਦਾ ਜਿਹੜੇ ਸਾਡੇ ਅੰਦਰ ਡਰ ਨੇ ਨਾ, ਉਹ ਸਾਰੇ ਡਰ ਦੂਰ ਕਰ ਦੇਣੇ ਨੇ। ਹਰ ਅਨਾਥ ਕੇ ਨਾਥ, ਕਹਿੰਦੇ ਉਹ ਨਿਖਸਮਿਆਂ ਦਾ ਖਸਮ ਪਰਮਾਤਮਾ ਜਿਹੜਾ, ਉਹਦੇ ਨਾਲ ਜਿੱਦੇ ਅਸੀਂ ਜੁੜ ਗਏ ਨਾ, ਉਹਨੇ ਸਾਡਾ ਅੰਦਰ ਸਵਾਰ ਦੇਣਾ। ਉਹਦੇ ਚ ਤਾਕਤ ਹੈ। ਜਿਵੇਂ ਗੁਰੂ ਕਿਸੇ ਦੇ ਵਿਦਵਾਨ ਦੇ ਸ਼ਬਦ ਨੇ ਨਾ ਕਿ ਪਾਰਸ ਮੈਂ ਉਹ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੈ ਉਹ ਕਰ ਲੈ ਆਪ ਸਮਾਨ। ਕਹਿੰਦੇ ਜਿਹੜਾ ਪਾਰਸ ਹੁੰਦਾ ਹੈ ਨਾ, ਉਹ ਨੌ ਧਾਤਾਂ ਨੇ ਐਸੀਆਂ, ਅੱਠ ਧਾਤਾਂ ਨੇ ਜਿਨ੍ਹਾਂ ਨੂੰ ਸਪਰਸ਼ ਕਰਦਾ ਹੈ, ਤਾਂ ਉਹ ਜਦੋਂ ਸਪਰਸ਼ ਕਰਦਾ ਹੈ ਨਾ, ਉਹ ਸੋਨਾ ਬਣ ਜਾਂਦਾ ਹੈ। ਜਦੋਂ ਵੀ ਉਹ ਸਪਰਸ਼ ਕਰਦਾ ਹੈ ਨਾ, ਉਹ ਸੋਨਾ ਬਣ ਜਾਂਦਾ ਹੈ। ਪਰ ਕਹਿੰਦੇ ਜੇ ਉਹ ਉਹਦੇ ਵਿੱਚ ਇਹ ਤਾਕਤ ਨਹੀਂ ਹੈ ਕਿ ਉਹ ਉਹਨੂੰ ਪਾਰਸ ਬਣਾ ਦੇ, ਪਾਰਸ ਨਹੀਂ ਬਣਾ ਸਕਦਾ, ਬਸ ਉਹਦੇ 'ਚ ਇਹ ਤਾਕਤ ਨਹੀਂ ਹੈ। ਕਹਿੰਦੇ ਉਹਦੇ ਵਿੱਚ ਇਹ ਤਾਕਤ ਨਹੀਂ ਹੈ ਕਿ ਉਹ ਲੋਹੇ ਨੂੰ ਆਪਣੇ ਵਰਗਾ ਬਣਾ ਦੇ, ਆਪਣੇ ਵਰਗਾ ਨਹੀਂ ਬਣਾ ਸਕਦਾ। ਬਸ ਇਹ ਘਾਟ ਹੈ ਉਹਦੇ ਵਿੱਚ, ਬਾਕੀ ਘਾਟ ਨਹੀਂ ਹੈ। ਕਹਿੰਦੇ ਬਾਕੀ ਨਹੀਂ ਘਾਟ। ਪਾਰਸ ਮੈਂ ਉਹ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੈ ਉਹ ਕਰ ਲੈ ਆਪ ਸਮਾਨ। ਕਹਿੰਦੇ ਉਹ ਆਪਣੇ ਵਰਗਾ ਬਣਾ ਲੈਂਦਾ, ਆਪਣੇ ਵਰਗਾ। ਜਿਹੜਾ ਸੰਤ ਹੁੰਦਾ ਹੈ ਨਾ, ਜੇ ਹੁਣ ਗੁਰਬਾਣੀ ਹੈ ਸਾਡੇ ਕੋਲ, ਗੁਰਬਾਣੀ ਦੇ ਨਾਲ ਜਿਹੜਾ ਜੁੜ ਗਿਆ, ਉਹਨੇ ਆਪਣੇ ਵਰਗਾ ਬਣਾ ਲੈਣਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਿਆ ਭਾਈ ਲਹਿਣਾ ਜੀ, ਭਾਈ ਲਹਿਣਾ ਜੀ ਜੁੜੇ ਤੇ ਕੀ ਬਣਾਤੇ? ਆਪਣੇ ਵਰਗੇ ਬਣਾਤੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁਣ ਤੂੰ ਲਹਿਣਾ ਨਹੀਂ ਰਿਹਾ, ਹੁਣ ਤੂੰ ਮੇਰੇ ਸਰੀਰ ਦਾ ਅੰਗ ਬਣ ਗਿਆ। ਅੰਗਦ ਦੇਵ ਉਹਨਾਂ ਦਾ ਨਾਂ ਰੱਖਤਾ ਗੁਰੂ ਸਾਹਿਬ ਨੇ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਪ੍ਰਮਾਤਮਾ ਨੂੰ ਨਾ ਹਮੇਸ਼ਾ ਆਪਣੇ ਨਾਲ ਸਮਝੋ। ਜਦੋਂ ਅਸੀਂ ਕਿਤੇ ਵੀ ਜਾਂਦੇ ਆ, ਐ ਸਮਝੀਏ ਕਿ ਪ੍ਰਮਾਤਮਾ ਸਾਡੇ ਨਾਲ ਚੱਲ ਰਿਹਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਪੜ੍ਹਦੇ ਆ ਨਾ ਆਪਾਂ ਜਾਪ ਸਾਹਿਬ ਦੇ ਵਿੱਚ, ਲਾਸਟ ਪੰਕਤੀਆਂ ਨੇ, ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਕਿ ਪ੍ਰਮਾਤਮਾ ਮੇਰੇ ਹਮੇਸ਼ਾ ਅੰਗ ਸੰਗ ਹੈ, ਨਾਲ ਰਹਿੰਦਾ ਹੈ। ਤੇ ਗੁਰੂ ਸਾਹਿਬ ਦੇ ਬਚਨ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ, ਤੂੰ ਮੇਰਾ ਸੰਗ ਸਦਾ ਹੈ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਕੈ ਜਾਲੇ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਨੂੰ ਆਪਣੇ ਨਾਲ ਸਮਝ ਲਿਆ ਨਾ, ਜਿੱਦੇ ਇਹ ਗੱਲ ਸਮਝ ਲਈ ਕਿ ਰੱਬ ਮੇਰੇ ਨਾਲ ਹੈ, ਉਹਦੇ ਕੀ ਹੋਣਾ? ਜਲ ਨਹੀਂ ਡੂਬੈ। ਕਹਿੰਦੇ ਜਲ ਪਾਣੀ ਡੋਬ ਨਹੀਂ ਸਕਦਾ। ਪਾਣੀ ਦੇ ਵਿੱਚ ਤਾਕਤ ਨਹੀਂ ਹੈ ਕਿ ਉਸ ਇਨਸਾਨ ਨੂੰ ਡੋਬ ਦੇ ਜਿਹੜੇ ਦੇ ਨਾਲ ਪਰਮਾਤਮਾ ਚੱਲਦਾ ਹੈ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਤਸਕਰ ਕਹਿੰਦੇ ਚੋਰ, ਕਹਿੰਦੇ ਚੋਰ ਉਹਨੂੰ ਚੁਰਾ ਨਹੀਂ ਸਕਦਾ। ਭਾਹੇ ਨਾ ਸਕੈ ਜਾਲੈ, ਕਹਿੰਦੇ ਅੱਗ ਉਹਨੂੰ ਸਾੜ ਨਹੀਂ ਸਕਦੀ ਜਿਹੜਾ ਗੁਰੂ ਨੂੰ ਆਪਣੇ ਨਾਲ ਸਮਝਦਾ, ਅੰਗ ਸੰਗ ਸਮਝਦਾ। ਹੁਣ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਰਹੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਚਾਲੀ ਸਾਲ ਲਾਏ ਤੇ ਐ ਸਮਝਦੇ ਸੀ ਕਿ ਮੇਰੇ ਨਾਲ ਰੱਬ ਤੁਰਿਆ ਫਿਰਦਾ ਹੈ। ਭਾਈ ਮਰਦਾਨਾ ਜੀ ਐ ਕਹਿੰਦੇ ਸੀ ਕਿ ਮੇਰੇ ਨਾਲ ਰੱਬ ਤੁਰਿਆ ਜਾਂਦਾ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਕਿ ਮੇਰੇ ਨਾਲ ਰੱਬ ਤੁਰਿਆ ਜਾ ਰਿਹਾ। ਤੇ ਅੱਜ ਵੀ ਅਸੀਂ ਭਾਈ ਮਰਦਾਨਾ ਜੀ ਨੂੰ ਯਾਦ ਕਰਦੇ ਹਾਂ, ਨਾ ਉਹਨਾਂ ਨੂੰ ਅੱਗ ਸਾੜ ਸਕੀ, ਨਾ ਉਹਨਾਂ ਨੂੰ ਪਾਣੀ ਡੋਬ ਸਕਿਆ, ਨਾ ਉਹਨਾਂ ਨੂੰ ਕੋਈ ਚੁਰਾ ਸਕਿਆ, ਕਿਉਂਕਿ ਗੁਰੂ ਨੂੰ ਆਪਣੇ ਅੰਗ ਸੰਗ ਸਮਝਦੇ ਸੀ। ਕਹੋ ਨਾਨਕ ਤਿਹ ਜਾਣੀਐ ਸਦਾ ਬਸਤ ਤੁਮ ਸਾਥ। ਕਹਿੰਦੇ ਪਰਮਾਤਮਾ ਨੂੰ ਜਾ ਐ ਸਮਝਣਾ ਚਾਹੀਦਾ ਕਿ ਇਹ ਮੇਰੇ ਨਾਲ ਨਾਲ ਚੱਲ ਰਿਹਾ ਹੈ। ਤਨ ਤਨ ਜੇ ਤਉ ਕਉ ਦਿਓ ਤਾਂ ਸਿਓ ਨੇਹੁ ਨ ਕੀਨ। ਹੁਣ ਪਰਮਾਤਮਾ ਨੇ ਸਾਨੂੰ ਕੀ ਨਹੀਂ ਦਿੱਤਾ ਜੀ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਤਨ ਦਿੱਤਾ, ਧਨ ਦਿੱਤਾ, ਪਰਮਾਤਮਾ ਨੇ ਤਨ ਵੀ ਦਿੱਤਾ, ਧਨ ਵੀ ਦਿੱਤਾ।
ਉਹਦੇ ਨਾਲ ਕਹਿੰਦੇ ਪਿਆਰ ਫੇਰ ਨਹੀਂ ਪਾਇਆ ਸੀ। ਪਰਮਾਤਮਾ ਨੇ ਸਰੀਰ ਦਿੱਤਾ, ਤਨ ਦਿੱਤਾ। ਆ ਤਨ ਕਿੰਨਾ ਸੋਹਣਾ। ਬੰਦਾ ਕਹਿੰਦਾ ਮੈਨੂੰ ਰੱਬ ਨੇ ਕੀ ਦਿੱਤਾ। ਜਿੱਦੇ ਲਿਵਰ ਖਰਾਬ ਹੋ ਜਾਂਦਾ ਉਦੇ ਪਤਾ ਲੱਗਦਾ ਕਿ ਲਿਵਰ ਦੀ ਕੀਮਤ ਕਿੰਨੀ ਹੈ। ਜਿੱਦੇ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ ਉਦੇ ਪਤਾ ਲੱਗਦਾ ਕਿਡਨੀਆਂ ਦੀ ਕੀਮਤ ਕਿੰਨੀ ਹੈ। ਸਾਨੂੰ ਇੰਨਾ ਮਹਿੰਗਾ ਪਰਮਾਤਮਾ ਨੇ ਸਰੀਰ ਦਿੱਤਾ ਤੇ ਅਸੀਂ ਫਿਰ ਵੀ ਉਲਾਂਭਾ ਦਿੰਦੇ ਹਾਂ ਕਿ ਮੈਨੂੰ ਰੱਬ ਨੇ ਦਿੱਤਾ ਕੀ ਹੈ। ਇੰਨਾ ਮਹਿੰਗਾ ਸਰੀਰ ਤੈਨੂੰ ਮਿਲਿਆ, ਹੀਰਿਆਂ ਵਰਗਾ ਮਿਲਿਆ ਸਰੀਰ, ਤੂੰ ਫਿਰ ਵੀ ਉਸ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਉਂਦਾ। ਕਹਿੰਦੇ ਤਾਂ ਸਿਓ ਨਿਹੋ ਨਾ ਕੀਨ, ਕਹਿੰਦੇ ਫਿਰ ਵੀ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਅਜੇ ਵੀ ਉਲਾਂਭਾ। ਸਾਡੇ ਅੰਦਰ ਕਦੇ ਸ਼ੁਕਰਾਨਾ ਸ਼ਬਦ ਨਹੀਂ ਆਇਆ। ਅਸੀਂ ਕਹੀਏ ਸੱਚੇ ਪਾਤਸ਼ਾਹ ਆ ਜਿਨ੍ਹਾਂ ਦੇ ਅੱਖਾਂ ਹੀ ਨਹੀਂ ਹੈਗੀਆਂ ਸਾਨੂੰ ਅੱਖਾਂ ਤੇ ਮਿਲੀਆਂ, ਆ ਜਿਸ ਬੰਦੇ ਦੇ ਪੈਰ ਹੀ ਨਹੀਂ ਹੈਗੇ ਸਾਨੂੰ ਤੁਰਨ ਵਾਸਤੇ ਪੈਰ ਤੇ ਦਿੱਤੇ ਸੱਚੇ ਪਾਤਸ਼ਾਹ, ਆ ਜਿਨ੍ਹਾਂ ਨੂੰ ਸੁਣਦਾ ਹੀ ਨਹੀਂ ਸਾਨੂੰ ਸੁਣਨ ਵਾਸਤੇ ਕੰਨ ਤੇ ਦਿੱਤੇ। ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ, ਜੇ ਮੇਰਾ ਸਰੀਰ ਤੰਦਰੁਸਤ ਹੈ ਤਾਂ ਸਾਰਾ ਕੁਝ ਹੈ, ਜੇ ਸਰੀਰ ਹੀ ਤੰਦਰੁਸਤ ਨਹੀਂ ਫਿਰ ਕੀ ਹੈ। ਅਸੀਂ ਉਲਾਂਭਾ ਨਾ ਦਈਏ, ਅਸੀਂ ਫਿਰ ਵੀ ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ, ਹੋਰਾਂ ਨਾਲੋਂ ਤੇ ਮੈਂ ਬਹੁਤ ਚੰਗਾ। ਮੰਜੇ 'ਚ ਹੀ ਪਏ ਆ ਕਈ ਤੇ, ਮੈਨੂੰ ਤੁਰਨ ਜੋਗੀ ਤੇ ਤੁਸੀਂ ਨੇ ਇੰਨਾ ਕੁ ਤੇ ਬਖਸ਼ਿਸ਼ ਕੀਤੀ ਮੇਰੇ ਤੇ ਕਿ ਮੈਂ ਤੁਰਿਆ ਤੇ ਫਿਰਦਾ। ਅਸੀਂ ਸ਼ੁਕਰਾਨਾ ਕਰੀਏ, ਸ਼ੁਕਰਾਨਾ ਕਰਨਾ ਅਸੀਂ ਭੁੱਲ ਗਏ। ਕਹੋ ਨਾਨਕ ਨਰ ਬਾਬਰੇ ਅਬ ਕਿਉ ਡੋਲਤ ਦੀਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਬਾਬਰੇ ਦਾ ਭਾਵ ਹੁੰਦਾ ਪਾਗਲ, ਮੂਰਖ। ਹੁਣ ਅਸੀਂ ਸਮਝੀ ਜਾਂਦੇ ਆ ਕਿ ਜਿਹੜਾ ਬੰਦਾ ਲੋਕਾਂ ਦੇ ਨਾਲ ਲੜਦਾ ਹੈ ਉਹ ਪਾਗਲ ਹੁੰਦਾ ਹੈ, ਉਹ ਮੂਰਖ ਹੁੰਦਾ ਹੈ। ਨਹੀਂ, ਗੁਰੂ ਸਾਹਿਬ ਕਿਹਨੂੰ ਮੂਰਖ ਕਹਿੰਦੇ ਆ? ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਨਾ ਮੰਨਦਾ, ਜਿਹੜਾ ਪਰਮਾਤਮਾ ਨੂੰ ਇਹ ਕਹਿੰਦਾ ਕਿ ਹੈ ਹੀ ਨਹੀਂ ਰੱਬ ਤੇ, ਕਹਿੰਦੇ ਅਸਲ 'ਚ ਉਹ ਮੂਰਖ ਹੈ। ਕਹੋ ਨਾਨਕ ਨਰ ਬਾਬਰੇ ਅਬ ਕਿਉ ਡੋਲਤ ਦੀਨ। ਕਹਿੰਦੇ ਤੂੰ ਉਸ ਪਰਮਾਤਮਾ ਨੂੰ ਯਾਦ ਕਰਨ ਤੋਂ ਬਿਨਾਂ ਹੀ ਘਬਰਾਉਂਦਾ ਫਿਰਦਾ। ਪਰਮਾਤਮਾ ਨੂੰ ਯਾਦ ਕਰ, ਤੇਰੀਆਂ ਘਬਰਾਹਟਾਂ ਸਭ ਹਟ ਜਾਣਗੀਆਂ, ਤੇਰੇ ਅੰਦਰ ਦੇ ਦੁੱਖ, ਤੇਰੇ ਅੰਦਰ ਦੇ ਝਮੇਲੇ ਸਭ ਹਟ ਜਾਣਗੇ, ਪਰ ਤੂੰ ਉਸ ਪਰਮਾਤਮਾ ਨੂੰ ਯਾਦ ਤੇ ਕਰ। ਦੀਨ ਦਾ ਭਾਵ ਧਰਮ ਵੀ ਹੁੰਦਾ ਹੈ, ਦੀਨ ਦਾ ਭਾਵ ਭਿਖਾਰੀ ਵੀ ਹੁੰਦਾ ਹੈ, ਤੇ ਇੱਥੇ ਦੀਨ ਦਾ ਭਾਵ ਆਤੁਰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿ ਤੂੰ ਕਿਉਂ ਉਸ ਪਰਮਾਤਮਾ ਨੂੰ ਛੱਡ ਬੈਠੇ ਆ। ਤਨ ਤਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਤਨ ਦਿੱਤਾ, ਧਨ ਦਿੱਤਾ, ਸੁੱਖ ਦਿੱਤੇ, ਤੈਨੂੰ ਐਸ਼ੋ ਆਰਾਮ ਵਾਸਤੇ ਘਰ ਦਿੱਤੇ, ਤੈਨੂੰ ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਦਿੱਤੀਆਂ। ਅਰ ਜਿਹ ਨੀਕੇ ਧਾਮ, ਨੀਕੇ ਦਾ ਭਾਵ ਹੁੰਦਾ ਸੋਹਣੇ, ਧਾਮ ਦਾ ਭਾਵ ਹੁੰਦਾ ਘਰ, ਮਹਿਲ, ਮਾੜੀਆਂ। ਕਹਿੰਦੇ ਤੈਨੂੰ ਇੰਨਾ ਕੁਛ ਦਿੱਤਾ, ਇੰਨਾ ਕੁਛ ਦਿੱਤਾ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਫਿਰ ਵੀ ਸ਼ੁਕਰਾਨਾ ਨਹੀਂ ਕੀਤਾ। ਕਹਿੰਦੇ ਫਿਰ ਵੀ ਪਰਮਾਤਮਾ ਤੋਂ ਦੂਰੀਆਂ ਬਣਾ ਲਈਆਂ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਆ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਆ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਕਹਿੰਦੇ ਉਹ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਉਹਦਾ ਸਿਮਰਨ ਕਰ। ਹੁਣ ਪੁੱਛਣ ਵਾਲਿਆਂ ਨੇ ਕਿਹਾ ਸਿਮਰਨ ਕਰਨ ਦੇ ਨਾਲ ਫਰਕ ਕੀ ਪੈਂਦਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਸਿਮਰਨ ਕਰਨ ਦੇ ਨਾਲ ਜਿਹੜੇ ਵਿਕਾਰਾਂ 'ਚ ਡੁੱਬੇ ਹੋਏ ਸੀ ਉਹ ਵੀ ਭਵ ਸਾਗਰ ਤੋਂ ਪਾਰ ਹੋ ਗਏ। ਸਿਮਰਨ ਦੇ ਵਿੱਚ ਇੰਨੀ ਤਾਕਤ ਹੈ, ਤੂੰ ਸਿਮਰਨ ਤੇ ਕਰ, ਉਹ ਪ੍ਰਮਾਤਮਾ ਨੂੰ ਯਾਦ ਤੇ ਕਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਆਉਂਦੇ ਐ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਨ ਨੂੰ ਸੰਬੋਧਨ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਕਿ ਪ੍ਰਭੂ ਦੀ ਸ਼ਰਨ ਚ ਆਜੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਆਜੋ, ਜੇ ਬਚਣਾ ਤਾਂ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਕਹਿੰਦੇ ਜਿਹੜਾ ਸਿਮਰਨ ਕਰਨ ਦੇ ਨਾਲ ਗਨਕਾ ਜਿਹੜੀ ਪਾਪਣ ਸੀ ਨਾ, ਉਹਨੂੰ ਪਾਪਣ ਕਿਉਂ ਕਿਹਾ ਜੀ? ਦਿਨ ਰਾਤ ਉਹਦੇ ਅੰਦਰ ਵਿਸ਼ੇ ਵਿਕਾਰ ਘਰ ਕਰ ਗਏ ਸੀ। ਹਰ ਟਾਈਮ ਵਿਸ਼ਿਆਂ ਦੇ ਵਿੱਚ, ਹਰ ਟਾਈਮ ਵਿਸ਼ਿਆਂ ਦੇ ਵਿੱਚ। ਸਵੇਰੇ ਉੱਠਣਾ, ਸ਼ੀਸ਼ੇ ਦੇ ਮੂਹਰੇ ਖੜ ਕੇ ਤਿਆਰ ਬਰ ਤਿਆਰ ਹੋ ਕੇ ਆਪਣੇ ਕੋਠੇ 'ਚ ਬੈਠ ਜਾਣਾ। ਕਿਉਂਕਿ ਜਿਹੜੇ ਵੇਸ਼ਵਾਗਾਮੀ ਲੋਕ ਹੁੰਦੇ ਆ ਨਾ, ਉਹਨਾਂ ਨੇ ਸਵੇਰੀ ਆਪਣੇ ਚਿਹਰੇ ਨੂੰ ਸਜਾ ਲੈਣਾ। ਜੇ ਚਿਹਰਾ ਸਜਾਇਆ ਹੋਇਆ ਤਾਂ ਹੀ ਫਿਰ ਮਾੜੇ ਕੰਮਾਂ ਵਾਲੇ ਆਉਣਗੇ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਕਿ ਜਿਹੜੀ ਵੇਸ਼ਵਾ ਔਰਤ ਸੀ ਨਾ ਗਨਕਾ, ਉਹਦੇ ਬਾਬਤ ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਲੋਕ ਤੇ ਕਹਿੰਦੇ ਆ ਮੈਂ ਆਪਣੇ ਗਲ ਵਿੱਚ ਸੋਨੇ ਦੀ ਚੈਨ ਪਾਉਣੀ ਹੈ, ਮੈਂ ਆਪਣੇ ਗਲ ਵਿੱਚ ਹਾਰ ਪਾਉਣਾ, ਪਰ ਜਿਹੜੀ ਗਨਕਾ ਸੀ ਉਹਨੇ ਪਾਪਾਂ ਦਾ ਬਣਾ ਕੇ ਹਾਰ ਪਾ ਲਿਆ। ਭਾਵ ਕਿ ਦਿਨ ਤੇ ਰਾਤ ਮਾੜਾ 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 ਮਾੜਾ।
ਕਹਿੰਦੇ ਇੰਨੇ ਪਾਪ ਕਰਨ ਵਾਲੀ ਗਨਕਾ, ਇੱਕ ਦਿਨ ਕੋਈ ਮਹਾਤਮਾ ਆਏ, ਉਹਨੇ ਆਖਿਆ ਆ ਮਾੜਿਆਂ ਕੰਮਾਂ ਨੂੰ ਛੱਡ ਦੇ ਧੀਏ। ਉਹਨੇ ਆਖਿਆ ਅੱਜ ਤੱਕ ਮੈਨੂੰ ਧੀ ਕਹਿਣ ਵਾਲਾ ਤੇ ਕੋਈ ਆਇਆ ਹੀ ਨਹੀਂ, ਸ਼ੁਕਰ ਹੈ ਤੂੰ ਇੱਕ ਧੀ ਕਹਿਣ ਵਾਲਾ ਤੇ ਆਇਆ, ਪਰ ਬਾਬਾ ਮੇਰੇ ਹੱਡਾਂ 'ਚ ਰਚ ਗਿਆ ਇਹ ਕੰਮ, ਮੇਰੇ ਹੱਡਾਂ 'ਚ ਰਚ ਗਿਆ, ਇਹ ਨਿਕਲਣਾ ਨਹੀਂ। ਉਸ ਮਹਾਤਮਾ ਨੇ ਆਖਿਆ ਧੀਏ ਕੋਈ ਚੀਜ਼ ਐਸੀ ਨਹੀਂ ਜਿਹੜੀ ਹੱਡਾਂ 'ਚ ਰਚੀ ਨਿਕਲ ਨਾ ਸਕੇ, ਪਰ ਉਹਦੇ ਵਾਸਤੇ ਕੋਈ ਤਰੀਕਾ ਹੋਵੇ, ਇਸੇ ਤਰ੍ਹਾਂ ਹੀ ਤੇ ਨਿਕਲਣਾ ਨਹੀਂ। ਆ ਮੈਂ ਤੈਨੂੰ ਇੱਕ ਤੋਤਾ ਦਿੰਨਾ, ਇਹਨੂੰ ਤੂੰ ਰਾਮ ਕਿਹਾ ਕਰ, ਰਾਮ ਕਹਿੰਦੇ ਚੂਰੀ ਖਵਾਇਆ ਕਰ, ਇਹ ਤੂੰ ਨਹੀਂ ਖਾਂਦਾ ਚੂਰੀ, ਉਹਨੂੰ ਤਰੀਕਾ ਦੱਸਣਾ ਸੀ। ਬਸ ਉਹਨੂੰ ਰਾਮ ਕਿਹਾ ਕਰੇ, ਰਾਮ ਚੂਰੀ ਖਾ ਲੈ, ਰਾਮ ਚੂਰੀ ਖਾ ਲੈ, ਤਾਂ ਉਹ ਇੱਕ ਦਿਨ ਰਾਮ 'ਚ ਅਭੇਦ ਹੋ ਗਈ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਹ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਕਹਿੰਦੇ ਉਹ ਪਰਮਾਤਮਾ ਦਾ ਜਸ ਗਾ ਕੇ ਇਸ ਭਵ ਸਾਗਰ ਤੋਂ ਤਰ ਗਏ। ਕਹਿੰਦੇ ਤੂੰ ਇਸ ਪਰਮਾਤਮਾ ਦਾ ਨਾਮ ਕਿਉਂ ਛੱਡ ਚੁੱਕਿਆ? ਕਹੋ ਨਾਨਕ ਸੁਨ ਰੇ ਮਨ ਸਿਮਰਤ ਕਾਹੇ ਨਾ ਰਾਮ। ਕਹਿੰਦੇ ਉਹ ਪਰਮਾਤਮਾ ਦਾ ਭਜਨ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਿਉਂ ਨਹੀਂ ਕਹਿੰਦਾ? ਕਹਿੰਦੇ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਵੇਖੋ ਕਿੰਨਾ ਸੋਹਣਾ ਸ਼ਬਦ ਗੁਰੂ ਸਾਹਿਬ ਦਾ ਕਿ ਸਾਰਿਆਂ ਸੁੱਖਾਂ ਦਾ ਦਾਤਾ ਜੇ ਉਹ ਹੈ ਪਰਮਾਤਮਾ। ਸਾਡੇ ਕੋਲੇ ਸੁੱਖਾਂ ਦਾ ਦਾਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ। ਇਹਦੇ ਵਰਗਾ ਕੋਈ ਦੂਜਾ ਨਹੀਂ ਹੈ, ਦੂਜਾ ਨਹੀਂ ਹੈ ਕੋਈ। ਅੱਲਾਹ ਏਕ ਮਸੀਤ ਵਸਤ ਹੈ, ਅਬਰ ਮੁਲਕ ਕਿਸ ਕੇਰਾ। ਜਿਹੜੇ ਮੁਸਲਮਾਨ ਸੀ ਨਾ, ਉਹ ਕਹਿੰਦੇ ਅੱਲਾ ਇੱਕ ਥਾਂ ਤੇ ਹੈ, ਮਸੀਤ 'ਚ ਵਸਦਾ ਹੈ। ਪਰ ਗੁਰੂ ਸਾਹਿਬ ਤੇ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਿ ਜਿਹੜਾ ਪਰਮਾਤਮਾ ਹੈ ਨਾ, ਉਹਦੇ ਵਰਗਾ ਦੁਨੀਆ 'ਚ ਹੋਰ ਕੋਈ ਹੈ ਨਹੀਂ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ। ਤੇ ਗੁਰੂ ਸਾਹਿਬ ਕਹਿੰਦੇ ਐ, ਸ਼ੱਕ ਕਰੂੰ ਜੇ ਦੂਸਰ ਹੋਏ। ਅੱਲਾਹ ਪਾਕੰਗ ਪਾਕ ਹੈ, ਅੱਲਾਹ ਪਾਕੰਗ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਮੈਂ ਸ਼ੱਕ ਤੇ ਤਾਂ ਕਰਾਂ ਜੇ ਸੱਚੇ ਪਾਤਸ਼ਾਹ ਤੁਹਾਡੇ ਵਰਗਾ ਕੋਈ ਦੂਜਾ ਹੋਵੇ। ਜਿਹੜਾ ਪਰਮਾਤਮਾ ਹੈ ਨਾ, ਜਿਹੜਾ ਅੱਲਾ ਹੈ, ਉਹ ਪਵਿੱਤਰ ਤੋਂ ਪਵਿੱਤਰ ਹੈ।
ਤੇ ਉਹਦੇ ਵਰਗਾ ਦੁਨੀਆ 'ਚ ਹੋਰ ਕੋਈ ਹੈ ਹੀ ਨਹੀਂ। ਹੁਣ ਦੁਨੀਆ ਕਹਿੰਦੀ ਆ ਮੈਂ ਵੀ ਰੱਬ ਆ, ਮੈਂ ਵੀ ਰੱਬ ਆ। ਦੁਨੀਆ ਆਪੇ ਬਣੇ ਰੱਬ ਫਿਰਦੇ ਆ ਜੀ ਇੱਥੇ, ਪਰ ਇੱਕੋ ਹੀ ਹੈ ਰੱਬ ਜਿਹੜਾ ਸਾਰਿਆਂ ਦੇ ਦਿਲਾਂ ਦੇ ਅੰਦਰ ਵਸ ਰਿਹਾ ਹੈ। ਕਹਿੰਦੇ ਉਹਦੇ ਨਾਲ ਜੁੜਨ ਦੀ ਸਾਨੂੰ ਜ਼ਰੂਰਤ ਹੈ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਕਹਿੰਦੇ ਉਹ ਪਰਮਾਤਮਾ ਨੂੰ ਸਿਮਰੋ ਜਿਹਦੇ ਸਿਮਰਨ ਦੇ ਨਾਲ ਸਾਡੀ ਅਵਸਥਾ ਉੱਚੀ ਬਣਦੀ ਹੈ। ਕਿਹਦੀ ਕਿਹਦੀ ਅਵਸਥਾ ਉੱਚੀ ਬਣੀ? ਪਹਿਲਾਂ ਗਨਕਾ ਦੀ ਅਵਸਥਾ ਉੱਚੀ ਬਣ ਗਈ, ਤਰ ਗਈ ਸੰਸਾਰ ਤੋਂ। ਫਿਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਹੁਣ ਜਿਹੜਾ ਅਜਾਮਲ ਪਾਪੀ ਸੀ ਨਾ, ਉਹਨੂੰ ਪਾਪੀ ਕਿਉਂ ਕਿਹਾ? ਕਿਉਂਕਿ ਉਹ ਵੀ ਕਨੌਜ ਦਾ ਰਾਜਾ ਸੀ, ਪੰਡਤਾਂ ਦੇ ਘਰ ਦਾ ਜਨਮ ਸੀ ਉਹਦਾ, ਪਰ ਮਾੜਿਆਂ ਕੰਮਾਂ 'ਚ ਪੈ ਗਿਆ। ਕਿਉਂਕਿ ਜਿਹਦੇ ਕੋਲੇ ਪੈਸਾ ਜ਼ਿਆਦੇ ਹੋਵੇ ਨਾ, ਵਿਕਾਰੀ ਵੀ ਉਹੀ ਜ਼ਿਆਦੇ ਹੁੰਦਾ ਹੈ। ਉਹ ਜਿਹੜਾ ਰਾਜਾ ਸੀ ਕਨੌਜ ਦਾ ਰਾਜਾ, ਉਹ ਵਿਕਾਰੀ ਹੋ ਗਿਆ, ਮਾੜਿਆਂ ਕੰਮਾਂ 'ਚ ਪੈ ਗਿਆ, ਬਿਮਾਰੀਆਂ ਲੱਗ ਗਈਆਂ, ਸਰੀਰ ਪੈਸਾ ਖਤਮ ਹੋ ਗਿਆ। ਕਹਿੰਦੇ ਉਹਦੇ ਘਰ ਵਿੱਚ ਬੱਚਾ ਹੋਣ ਵਾਲਾ ਸੀ, ਕਿਸੇ ਮਹਾਤਮਾ ਨੂੰ ਮਿਲਿਆ, ਉਹਨੇ ਆਖਿਆ ਇਸ ਬੱਚੇ ਦਾ ਨਾਂ ਰੱਖ ਦੀਂ ਨਰਾਇਣ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਨਰਾਇਣ ਰੱਖ ਦੀਂ ਇਹਦਾ ਨਾਂ। ਨਰਾਇਣ ਰੱਖਤਾ ਨਾਂ। ਹੁਣ ਜਦੋਂ ਹਰ ਟਾਈਮ ਉਹਨੂੰ ਆਵਾਜ਼ਾਂ ਮਾਰਦਾ ਨਰਾਇਣ ਨਰਾਇਣ ਨਰਾਇਣ, ਬਸ ਨਰਾਇਣ 'ਚ ਅਭੇਦ ਹੋ ਗਿਆ, ਭਾਵ ਕਿ ਸਿਮਰਨ ਚੱਲ ਪਿਆ ਨਾ। ਇੱਥੇ ਗੁਰੂ ਸਾਹਿਬ ਕਹਿੰਦੇ ਤੇ ਸਿਮਰਤ ਗਤ ਹੋਏ, ਕਹਿੰਦੇ ਸਿਮਰਨ ਦੇ ਨਾਲ ਉਹਦੀ ਅਵਸਥਾ ਉੱਚੀ ਹੋ ਗਈ। ਕਹਿੰਦੇ ਉਹ ਜਿਹੜਾ ਅਜਾਮਲ ਪਾਪੀ ਸੀ ਉਹ ਵੀ ਭਵ ਸਾਗਰ ਤੋਂ ਤਰ ਗਿਆ। ਗਨਕਾ ਦਾ ਨਾਂ ਵੀ ਗੁਰੂ ਗ੍ਰੰਥ ਸਾਹਿਬ ਚ ਆਇਆ, ਅਜਾਮਲ ਪਾਪੀ ਦਾ ਨਾਮ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਆਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਰਸਨਾ ਤੋਂ। ਤੇ ਉਹ ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਕਹਿੰਦੇ ਆ ਪ੍ਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਤੇਰੀ ਅਵਸਥਾ ਵੀ ਬਹੁਤ ਉੱਚੀ ਹੋ ਜਾਣੀ ਹੈ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹਿੰਦੇ ਆ ਪ੍ਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਨਾ ਉੱਚੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਤੇ ਭਜ ਰੇ ਤੈ ਮੀਤ, ਕਹਿੰਦੇ ਹੇ ਮਿੱਤਰ ਤੂੰ ਉਸ ਪਰਮਾਤਮਾ ਦਾ ਭਜਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ, ਕਹਿੰਦੇ ਤੇਰੀ ਵੀ ਅਵਸਥਾ ਬਹੁਤ ਉੱਚੀ ਹੋ ਜਾਣੀ ਹੈ, ਬਹੁਤ ਉੱਚੀ ਹੋ ਜਾਣੀ ਹੈ। ਜਿਹੜਾ ਲਾਸਟ ਸ਼ਲੋਕ ਦੀਆਂ ਦੋ ਇੱਕ ਪੰਕਤੀ ਰਹਿ ਗਈ, ਉਹ ਆਪਾਂ ਪੜ੍ਹ ਕੇ ਫਿਰ ਸਮਾਪਤੀ ਕਰਾਂਗੇ।
ਪੰਜ ਜਿਹੜੇ ਸ਼ਲੋਕ ਹੈ ਉਹਨਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ। ਬਸ ਇੱਕ ਪੰਕਤੀ ਰਹਿ ਗਈ ਤੇ ਬਾਕੀ ਕੱਲ ਨੂੰ ਗੁਰੂ ਸਾਹਿਬ ਕਿਰਪਾ ਕਰਨਗੇ, ਫਿਰ ਆਪਾਂ ਉਹਦੇ ਨਾਲ ਕੱਲ ਨੂੰ ਜੁੜਾਂਗੇ। ਜਿਹੜੀ ਪੰਕਤੀ ਰਹਿ ਗਈ ਉਹਦੇ ਵਿੱਚ ਕਹਿੰਦੇ ਆ, ਕਹੋ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਆ ਮਨ ਨੂੰ ਕਹਿੰਦੇ ਆ, ਸਮਝਾ ਤੇ ਸਾਨੂੰ ਰਹੇ ਆ ਗੁਰੂ ਸਾਹਿਬ। ਕਹੋ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਔਦ ਕਹਿੰਦੇ ਆ ਉਮਰ ਨੂੰ, ਘਟਤ ਕਹਿੰਦੇ ਆ ਘਟਦੀ ਨੂੰ। ਕਹਿੰਦੇ ਤੇਰੀ ਉਮਰ ਰੋਜ਼ ਘਟ ਰਹੀ ਹੈ। ਕਿੰਨੀ ਕੁ ਘਟ ਰਹੀ ਹੈ ਜੀ? ਚੌਵੀ ਹਜ਼ਾਰ ਸਾਹ ਇੱਕ ਦਿਨ ਤੇ ਰਾਤ 'ਚ ਘਟ ਰਿਹਾ ਇਨਸਾਨ ਦਾ, ਚੌਵੀ ਹਜ਼ਾਰ। ਕਹਿੰਦੇ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਔਦ ਘਟੈ ਦਿਨ ਸਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਕਹਿੰਦੇ ਦਿਨ ਤੇ ਰਾਤ ਤੇਰੀ ਉਮਰ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਕਹਿੰਦੇ ਇਹ ਨਹੀਂ ਪਤਾ ਕਿ ਆਹ ਲਾਸਟ ਦਿਨ ਹੈ ਸਾਡਾ, ਪਰ ਕਹਿੰਦੇ ਤੂੰ ਪਰਮਾਤਮਾ ਦਾ ਨਾਮ ਕਿਉਂ ਛੱਡ ਚੁੱਕਿਆ? ਕਹਿੰਦੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਲੈ। ਕਹੋ ਨਾਨਕ ਸੁਨ ਰੇ ਮਨਾ ਔਦ ਘਟਤੈ ਨੀਤ। ਕਹਿੰਦੇ ਨਿਤਾ ਪ੍ਰਤੀ ਉਮਰ ਘਟਦੀ ਜਾ ਰਹੀ ਹੈ। ਹੁਣ ਜਦ ਕਿਸੇ ਦੇ ਘਰ ਨਾ ਪੁੱਤ ਧੀ ਪੈਦਾ ਹੁੰਦਾ, ਸਾਲ ਬਾਅਦ ਉਹਦਾ ਜਨਮ ਦਿਨ ਮਨਾਇਆ ਜਾਂਦਾ, ਬੜੇ ਚਾਅ ਨਾਲ ਜਨਮ ਦਿਨ ਮਾਂ-ਬਾਪ ਮਨਾਉਂਦੇ ਆ। ਪਰ ਗੁਰੂ ਸਾਹਿਬ ਕਹਿੰਦੇ ਇਹ ਭੁਲੇਖਾ ਪੈ ਗਿਆ ਮਨ 'ਚ ਕਿ ਪੁੱਤ ਵੱਡਾ ਹੋ ਰਿਹਾ, ਮੇਰੀ ਧੀ ਵੱਡੀ ਹੋ ਰਹੀ ਹੈ। ਕਹਿੰਦੇ ਉਹਦੀ ਜ਼ਿੰਦਗੀ ਦਾ ਇੱਕ ਸਾਲ ਘਟ ਗਿਆ, ਇਹ ਤੇ ਸੋਚਿਆ ਹੀ ਨਹੀਂ। ਕਹਿੰਦੇ ਕਹਿੰਦੇ ਉਹਦੀ ਜ਼ਿੰਦਗੀ ਦਾ ਇੱਕ ਸਾਲ ਘਟ ਗਿਆ। ਜੇ ਉਹਨੂੰ ਪੰਜਾਹ ਸਾਲ ਦੀ ਉਮਰ ਮਿਲੀ ਹੈ ਤਾਂ ਕਹਿੰਦੇ ਇੱਕ ਸਾਲ ਘਟ ਕੇ ਉਣੰਜਾ ਰਹੇਗੀ ਭਾਈ। ਜੇ ਦੂਜਾ ਸਾਲ ਮਨਾਵਾਂਗੇ ਨਾ, ਕਹਿੰਦੇ ਇੱਕ ਸਾਲ ਹੋਰ ਘਟ ਗਿਆ, ਅੜਤਾਲੀ ਰਹੇਗੀ। ਪਰ ਕਹਿੰਦੇ ਇਹ ਗੱਲ ਸਾਡੇ ਮਨ 'ਚ ਨਹੀਂ ਵਸੀ ਕਦੇ। ਜਿੱਦੇ ਇਹ ਗੱਲ ਸਾਡੇ ਮਨ 'ਚ ਵਸ ਗਈ ਕਿ ਰੋਜ਼ ਉਮਰ ਘਟ ਰਹੀ ਹੈ ਨਾ, ਬਸ ਉਦੋਂ ਹੀ ਗੁਰੂ ਦੇ ਨਾਲ ਜੁੜ ਜਾਂਗੇ, ਉਦੋਂ ਹੀ ਫਿਰ ਉਹਦੇ ਵਿੱਚ ਇੱਕਮਿਕ ਹੋ ਜਾਂਗੇ। ਕਿਵੇਂ ਇੱਕਮਿਕ ਹੋ ਜਾਂਗੇ? ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਆਓ ਜੀ, ਇੰਨੀ ਇਹ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਮਾਫ ਸੰਗਤ ਹੁੰਦੀ ਆ, ਮਾਫ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।